ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Gurbani MK TV ਤੇ ਤੁਹਾਡਾ ਸਭ ਦਾ ਸਵਾਗਤ ਹੈ। ਪਿਆਰੀ ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਤਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਸਾਰਿਆਂ ਦੇ ਅੱਗੇ ਹੱਥ ਜੋੜ ਕੇ ਬੇਨਤੀ ਹੈ ਕਿ ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖਣਾ। ਸਾਧ ਸੰਗਤ ਜੀ, ਹਰੇਕ ਵਿਅਕਤੀ ਦਾ ਸੁਪਨਾ ਹੁੰਦਾ ਹੈ, ਕਿਸੇ ਦਾ ਕੋਈ ਸੁਪਨਾ ਹੁੰਦਾ ਹੈ, ਕਿਸੇ ਦਾ ਕੋਈ, ਪਰ ਸੁਪਨੇ ਪੂਰੇ ਉਸ ਦੇ ਹੀ ਹੁੰਦੇ ਆ ਜੋ ਆਪਣੇ ਵਾਹਿਗੁਰੂ ਜੀ ਦੇ ਉੱਤੇ ਭਰੋਸਾ ਰੱਖ ਕੇ ਸਖਤ ਮਿਹਨਤ ਕਰਦੇ ਆ। ਉਹ ਦਿਨ ਰਾਤ ਮਿਹਨਤ ਕਰਦੇ ਆ, ਆਪਣੇ ਕੰਮ ਪ੍ਰਤੀ ਆਪਣੀਆਂ ਸਾਰੀਆਂ ਜ਼ਿੰਮੇਵਾਰੀਆਂ ਪੂਰੀ ਇਮਾਨਦਾਰੀ ਨਾਲ ਨਿਭਾਉਂਦੇ ਆ ਅਤੇ ਮੇਰੇ ਵਾਹਿਗੁਰੂ ਜੀ ਉਹਨਾਂ ਦੀ ਮਿਹਨਤ ਦਾ, ਉਹਨਾਂ ਦੀ ਇਮਾਨਦਾਰੀ ਦਾ ਮੁੱਲ ਇੱਕ ਨਾ ਇੱਕ ਦਿਨ ਜ਼ਰੂਰ ਮੋੜਦੇ ਆ। ਅਤੇ ਉਹ ਇਨਸਾਨ ਜਿਸਨੇ ਜੋ ਸੁਪਨਾ ਦੇਖਿਆ ਸੀ, ਉਸ ਦਾ ਉਹ ਸੁਪਨਾ ਪੂਰਾ ਹੋ ਜਾਂਦਾ ਹੈ। ਆਪਣੇ ਸੁਪਨੇ ਨੂੰ ਪੂਰੇ ਹੁੰਦਿਆਂ ਦੇਖ ਕੇ ਉਹ ਇਨਸਾਨ ਅਤੇ ਉਸ ਦੇ ਆਪਣੇ ਬਹੁਤ ਖੁਸ਼ ਹੁੰਦੇ ਨੇ। ਪਰ ਕੁਝ ਲੋਕ ਅਜਿਹੇ ਵੀ ਹੁੰਦੇ ਨੇ ਜਿਨ੍ਹਾਂ ਤੋਂ ਉਹਨਾਂ ਦੀ ਕਾਮਯਾਬੀ ਜਿਹੜੀ ਹੈ ਉਹ ਦੇਖੀ ਨਹੀਂ ਜਾਂਦੀ। ਉਹ ਪੂਰਾ ਜ਼ੋਰ ਲਾ ਦਿੰਦੇ ਆ ਕਿ ਅਸੀਂ ਇਸ ਨੂੰ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਨਾ ਕਾਮਯਾਬ ਕਰੀਏ, ਤਾਂ ਫਿਰ ਜਦੋਂ ਲੱਖ ਕੋਸ਼ਿਸ਼ਾਂ ਦੇ ਬਾਵਜੂਦ ਉਹ ਮਨੁੱਖ, ਉਹ ਨਿੰਦਕ, ਉਹ ਲੋਕ ਉਸ ਕਾਮਯਾਬ ਇਨਸਾਨ ਨੂੰ ਨਾ ਤਾਂ ਕਾਮਯਾਬ ਕਰ ਸਕੇ ਤੇ ਨਾ ਹੀ ਉਸ ਦੀ ਬਰਾਬਰੀ ਕਰ ਸਕੇ, ਤਾਂ ਫਿਰ ਉਹ ਦੂਸਰਾ ਰਸਤਾ ਚੁਣਦੇ ਆ। ਉਹ ਉਸ ਇਨਸਾਨ ਦੀ ਬਦਨਾਮੀ ਕਰਨੀ ਸ਼ੁਰੂ ਕਰ ਦਿੰਦੇ ਆ, ਉਸ ਬਾਰੇ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਕਰਦੇ ਨੇ, ਜੋ ਵੀ ਮੂੰਹ ਵਿੱਚ ਆਉਂਦਾ ਹੈ ਉਹੀ ਕਹੀ ਜਾਂਦੇ ਨੇ ਕਿ ਸਾਨੂੰ ਪਤਾ ਹੈ ਇਹ ਕਿਸ ਤਰ੍ਹਾਂ ਕਾਮਯਾਬ ਹੋਇਆ। ਪਰ ਜੋ ਮਨੁੱਖ ਮੇਰੇ ਵਾਹਿਗੁਰੂ ਜੀ ਦਾ ਨਾਮ ਜਪਦੇ ਆ, ਉਹਨਾਂ ਨੂੰ ਆਪਣੇ ਵਾਹਿਗੁਰੂ ਜੀ ਦੇ ਉੱਤੇ ਭਰੋਸਾ ਹੁੰਦਾ ਹੈ ਤੇ ਉਹ ਇਹੋ ਜਿਹੇ ਨਿੰਦਕਾਂ ਤੋਂ ਡਰਦੇ ਨਹੀਂ। ਉਹ ਲੋਕਾਂ ਦੀਆਂ ਗੱਲਾਂ ਦੀ ਪਰਵਾਹ ਨਹੀਂ ਕਰਦੇ, ਕਿਉਂਕਿ ਉਹਨਾਂ ਨੂੰ ਆਪਣੀ ਇਮਾਨਦਾਰੀ ਨਾਲ ਕੀਤੀ ਹੋਈ ਮਿਹਨਤ ਅਤੇ ਆਪਣੇ ਮਾਲਕ 'ਤੇ ਪੂਰਾ ਭਰੋਸਾ ਹੁੰਦਾ ਹੈ। ਉਹਨਾਂ ਨੂੰ ਪਤਾ ਹੁੰਦਾ ਹੈ ਕਿ ਮੈਨੂੰ ਚਿੰਤਾ ਕਰਨ ਦੀ ਕੋਈ ਲੋੜ ਨਹੀਂ ਹੈ, ਮੇਰੇ ਵਾਹਿਗੁਰੂ ਜੀ ਬੈਠੇ ਨੇ, ਸਭ ਦੇਖ ਲੈਣਗੇ ਅਤੇ ਸਭ ਨੂੰ ਸੰਭਾਲ ਵੀ ਲੈਣਗੇ। ਉਹ ਲੋਕਾਂ ਨੂੰ ਉਹਨਾਂ ਦੀਆਂ ਉਹਨਾਂ ਗੱਲਾਂ ਦਾ ਜਵਾਬ ਨਹੀਂ ਦਿੰਦੇ। ਉਹ ਸਿਰਫ ਆਪਣੇ ਲਕਸ਼ 'ਤੇ ਧਿਆਨ ਦਿੰਦੇ ਆ ਤੇ ਆਪਣੇ ਵਾਹਿਗੁਰੂ ਜੀ ਦੇ ਅੱਗੇ ਅਰਦਾਸ ਕਰਦੇ ਆ ਕਿ ਮਾਲਕਾ, ਤੂੰ ਹੀ ਮੇਰੇ ਦਿਲ ਦੀ ਰਮਜ ਨੂੰ ਜਾਣਦਾ ਹੈ, ਤੈਨੂੰ ਪਤਾ ਹੈ ਕਿ ਕੌਣ ਸੱਚਾ ਹੈ ਤੇ ਕੌਣ ਝੂਠਾ, ਸਭ ਕੁਝ ਤੇਰੇ 'ਤੇ ਛੱਡਿਆ ਹੋਇਆ ਹੈ। ਇਹ ਭਰੋਸਾ ਦੇਖ ਕੇ ਮੇਰੇ ਵਾਹਿਗੁਰੂ ਜੀ ਵੀ ਆਪਣੇ ਪਿਆਰਿਆਂ ਨੂੰ ਤੱਤੀ ਵਾ ਵੀ ਨਹੀਂ ਲੱਗਣ ਦਿੰਦੇ।
ਉਹਨਾਂ ਦੇ ਲੋਕ ਪਰਲੋਕ ਵਿੱਚ ਪਰਦੇ ਕੱਜਦੇ ਆ। ਚਾਹੇ ਕੋਈ ਲੱਖ ਕੋਸ਼ਿਸ਼ਾਂ ਕਰ ਲਵੇ ਉਸ ਨੂੰ ਬਦਨਾਮ ਕਰਨ ਦੀਆਂ, ਨਾਕਾਮਯਾਬ ਕਰਨ ਦੀਆਂ, ਪਰ ਕਿਸੇ ਦੀ ਇੱਕ ਨਹੀਂ ਚੱਲਦੀ, ਕਿਉਂਕਿ ਜਿਸ ਦੇ ਸਿਰ ਦੇ ਉੱਤੇ ਮੇਰੇ ਵਾਹਿਗੁਰੂ ਜੀ ਦਾ ਹੱਥ ਹੋਵੇ, ਉਸ ਦਾ ਕੋਈ ਵੀ ਕੁਝ ਵੀ ਨਹੀਂ ਵਿਗਾੜ ਸਕਦਾ। ਮੇਰੇ ਵਾਹਿਗੁਰੂ ਜੀ ਹਰੇਕ ਥਾਂ ਤੇ ਆਪਣੇ ਪਿਆਰਿਆਂ ਦੀ ਰੱਖਿਆ ਕਰਦੇ ਨੇ। ਤੇ ਇਸੇ ਗੱਲ ਦੇ ਉੱਤੇ ਮੋਹਰ ਲਾਉਂਦੇ ਹੋਏ ਇਤਿਹਾਸ ਦੀ ਇੱਕ ਸਾਖੀ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੀ ਹਾਂ। ਕਹਿੰਦੇ ਅੰਮ੍ਰਿਤਸਰ ਦੇ ਵਿੱਚ ਬੈਠੇ ਮੇਰੇ ਪੰਜਵੇਂ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਅੱਗੇ ਕਿਸੇ ਨੇ ਇੱਕ ਛੋਟਾ ਜਿਹਾ ਟਕਾ ਰੱਖ ਕੇ ਮੱਥਾ ਟੇਕਿਆ। ਕਹਿੰਦੇ ਪਾਤਸ਼ਾਹ ਜੀ ਨੇ ਉਹ ਟਕਾ ਚੁੱਕ ਕੇ ਆਪਣੇ ਹੱਥ ਦੀ ਤਲੀ ਤੇ ਰੱਖ ਲਿਆ। ਪਾਤਸ਼ਾਹ ਕਦੇ ਉਸ ਟਕੇ ਨੂੰ ਆਪਣੀ ਸੱਜੀ ਤਲੀ ਦੇ ਉੱਤੇ ਰੱਖਦੇ ਨੇ ਤੇ ਕਦੇ ਆਪਣੀ ਖੱਬੀ ਤਲੀ ਦੇ ਉੱਤੇ। ਤੇ ਪਾਤਸ਼ਾਹ ਜੀ ਨੂੰ ਇੰਜ ਕਰਦਿਆਂ ਦੇਖ ਕੇ ਸੇਵਾਦਾਰ ਬੜੇ ਹੈਰਾਨ ਹੋਏ ਤੇ ਕਿਹਾ ਕਿ ਪਾਤਸ਼ਾਹ, ਲੋਕ ਇੰਨੀ ਦੂਰ ਤੋਂ ਤੁਹਾਡੇ ਦਰਸ਼ਨ ਕਰਨ ਲਈ ਆਉਂਦੇ ਨੇ, ਕਿੰਨੀ ਕਿੰਨੀ ਮਾਇਆ ਭੇਂਟ ਕਰ ਜਾਂਦੇ ਆ, ਪਰ ਅੱਜ ਤੱਕ ਤੁਸੀਂ ਕਦੇ ਵੀ ਮਾਇਆ ਨੂੰ ਹੱਥ ਵੀ ਨਹੀਂ ਲਾਇਆ। ਪਰ ਅੱਜ ਕੀ ਕੌਤਕ ਆ, ਇਹ ਤੁਸੀਂ ਟਕੇ ਨੂੰ ਛੱਡ ਹੀ ਨਹੀਂ ਰਹੇ। ਤਾਂ ਪਾਤਸ਼ਾਹ ਜੀ ਕਹਿਣ ਲੱਗੇ ਕਿ ਗਜ਼ਨੀ ਦੇ ਵਿੱਚ ਇੱਕ ਬੈਠਾ ਮੇਰਾ ਸਿੱਖ ਭਾਈ ਕਰਤਾਰੂ, ਉਹ ਅਰਦਾਸਾਂ ਕਰਦੇ ਆ। ਕੁਝ ਲੋਕ ਭਾਈ ਕਰਤਾਰੂ ਜੀ ਦੇ ਨਾਲ ਈਰਖਾ ਕਰਦੇ ਸਨ ਅਤੇ ਉਹਨਾਂ ਨੇ ਭਾਈ ਕਰਤਾਰੂ ਜੀ ਦੇ ਵੱਟੇ ਬਦਲ ਦਿੱਤੇ ਨੇ ਅਤੇ ਮਹਿਕਮੇ ਵਿੱਚ ਸ਼ਿਕਾਇਤ ਕਰ ਦਿੱਤੀ ਹੈ। ਹੁਣ ਉਸ ਮਹਿਕਮੇ ਵਾਲੇ ਆ ਕੇ ਵੱਟੇ ਚੈੱਕ ਕਰ ਰਹੇ ਨੇ। ਉਹ ਮਹਿਕਮੇ ਵਾਲੇ ਭਾਈ ਕਰਤਾਰੂ ਜੀ ਦੇ ਵੱਟੇ ਕਦੀ ਸੱਜੇ ਛਾਬੇ ਵਿੱਚ ਰੱਖਦੇ ਨੇ ਤੇ ਕਦੀ ਖੱਬੇ ਵਿੱਚ। ਇਸੇ ਕਰਕੇ ਮੈਂ ਇਹ ਟਕਾ ਕਦੀ ਖੱਬੀ ਤਲੀ ਤੇ ਰੱਖ ਰਿਹਾ ਹਾਂ ਤੇ ਕਦੇ ਸੱਜੀ ਤਲੀ ਤੇ, ਤਾਂ ਕਿ ਮੇਰੇ ਪਿਆਰੇ ਦੇ ਵੱਟਿਆਂ ਦੇ ਵਿੱਚ ਕੋਈ ਫਰਕ ਨਾ ਆਵੇ, ਕਿਉਂਕਿ ਈਰਖਾ ਕਰਨ ਵਾਲਿਆਂ ਨੇ ਉਸ ਦੇ ਸਾਰੇ ਵੱਟਿਆਂ ਦੇ ਵਿੱਚ ਫਰਕ ਕਰ ਦਿੱਤਾ ਹੈ। ਉਹ ਚਾਹੁੰਦੇ ਆ ਕਿ ਭਾਈ ਕਰਤਾਰੂ ਦੀ ਥਾਂ ਥਾਂ ਤੇ ਬਦਨਾਮੀ ਹੋਵੇ, ਪਰ ਉਹ ਭੋਲਾ ਹੈ, ਉਹ ਸਾਨੂੰ ਪਿਆਰ ਕਰਨ ਵਾਲਾ ਹੈ। ਵਾਹਿਗੁਰੂ ਜੀ, ਇਸ ਲਈ ਅਸੀਂ ਉਸ ਦੇ ਪਰਦੇ ਕੱਜ ਰਹੇ ਹਾਂ, ਅਸੀਂ ਉਸ ਨੂੰ ਬਦਨਾਮੀ ਤੋਂ ਬਚਾ ਰਹੇ ਹਾਂ। ਅਤੇ ਇਸ ਸਾਖੀ ਤੋਂ ਸਾਨੂੰ ਵੀ ਇਹੀ ਸਿੱਖਿਆ ਮਿਲਦੀ ਹੈ ਕਿ ਮੇਰੇ ਵਾਹਿਗੁਰੂ ਜੀ ਆਪਣੇ ਪਿਆਰਿਆਂ ਦੀ ਲਾਜ ਆਪ ਰੱਖਦੇ ਆ। ਜਿਨ੍ਹਾਂ ਦਾ ਰਾਖਾ ਮੇਰਾ ਵਾਹਿਗੁਰੂ ਜੀ ਆਪ ਹੋਵੇ, ਉਹਨਾਂ ਦਾ ਕੋਈ ਵਾਲ ਵੀ ਵਿੰਗਾ ਨਹੀਂ ਕਰ ਸਕਦਾ। ਸਾਡੀ ਜ਼ਿੰਦਗੀ ਦੇ ਵਿੱਚ ਕਈ ਅਜਿਹੇ ਲੋਕ ਹੁੰਦੇ ਆ ਜੋ ਚਾਹੁੰਦੇ ਆ ਕਿ ਦੂਸਰਿਆਂ ਦੇ ਪਰਦੇ ਨੰਗੇ ਹੋਣ, ਦੂਸਰਿਆਂ ਦੀ ਬਦਨਾਮੀ ਕਰਕੇ, ਬਦਨਾਮੀ ਹੁੰਦੀ ਵੇਖ ਕੇ ਬੜੇ ਖੁਸ਼ ਹੁੰਦੇ ਨੇ। ਇਹੋ ਜਿਹੇ ਲੋਕਾਂ ਦੀ ਚੁਗਲੀ, ਨਿੰਦਿਆ ਅਤੇ ਫਜ਼ੂਲ ਦੀਆਂ ਗੱਲਾਂ ਕਰਨੀਆਂ।
ਇਹਨਾਂ ਦੀ ਖੁਰਾਕ ਹੁੰਦੀ ਆ। ਉਹ ਸਮਝਦੇ ਆ ਕਿ ਅਸੀਂ ਕਿਸੇ ਨੂੰ ਵੀ ਬਦਨਾਮ ਕਰ ਸਕਦੇ ਹਾਂ, ਪਰ ਉਹ ਇਹ ਗੱਲ ਭੁੱਲ ਜਾਂਦੇ ਆ ਕਿ ਜਿਸ ਦੇ ਕੋਲ gurbani ਰੂਪੀ ਤਾਕਤ ਹੈ, gurbani ਰੂਪੀ ਧਨ ਹੈ। ਇਸ ਲਈ ਇਹੋ ਜਿਹੇ ਲੋਕਾਂ ਦੀ ਕਦੇ ਵੀ ਪਰਵਾਹ ਨਹੀਂ ਕਰਨੀ। ਇਹਨਾਂ ਲੋਕਾਂ ਦੇ ਬਦਲੇ ਆਪਣਾ ਸਮਾਂ ਬਰਬਾਦ ਨਾ ਕਰਿਆ ਕਰੋ। ਤੁਸੀਂ ਆਪਣੇ ਲਕਸ਼ ਵੱਲ ਧਿਆਨ ਰੱਖੋ, ਆਪਣਾ ਧਿਆਨ ਨਾ ਭਟਕਾਓ। ਇਹਨਾਂ ਲੋਕਾਂ ਦਾ ਕੰਮ ਗੱਲਾਂ ਕਰਨਾ ਹੈ, ਪਰ ਤੁਸੀਂ ਆਪਣੇ ਆਪ ਨੂੰ ਆਪਣੀ ਜੀਭ ਵਰਗੇ ਬਣਾਓ, ਜੋ ਕਿ 32 ਦੰਦਾਂ ਦੇ ਵਿੱਚ ਰਹਿ ਕੇ ਵੀ ਆਪਣਾ ਕੰਮ ਕਰਦੀ ਰਹਿੰਦੀ ਹੈ। ਤੁਸੀਂ ਇਹ ਦੇਖਿਆ ਨਹੀਂ ਕਿ ਦੰਦਾਂ ਦੇ ਵਿੱਚ ਕਿੰਨੀ ਤਾਕਤ ਹੁੰਦੀ ਆ ਕਿ ਕਿਸੇ ਵੀ ਚੀਜ਼ ਨੂੰ ਕੱਟ ਦਿੰਦੇ ਆ, ਪਰ ਆਪਣੀ ਜੀਭ ਦਾ ਕੁਛ ਵੀ ਨਹੀਂ ਵਿਗਾੜ ਸਕਦੇ। ਇਸ ਲਈ ਆਪਣੇ ਆਪ ਨੂੰ ਆਪਣੀ ਜੀਭ ਵਰਗਾ ਬਣਾਓ, ਜੋ 32 ਦੰਦਾਂ ਦੇ ਵਿੱਚ ਰਹਿ ਕੇ ਵੀ ਕੰਮ ਕਰਦੀ ਆ। ਇਹਨਾਂ ਬੁਰਾਈ ਕਰਨ ਵਾਲਿਆਂ ਵੱਲ, ਨਿੰਦਾ ਕਰਨ ਵਾਲਿਆਂ ਵੱਲ ਧਿਆਨ ਦੇਣ ਦੀ ਲੋੜ ਨਹੀਂ। ਇਹਨਾਂ ਵੱਲ ਧਿਆਨ ਦੇਣ ਦੀ ਬਜਾਏ ਵਾਹਿਗੁਰੂ ਜੀ ਦਾ ਨਾਮ ਜਪੋ, ਵਾਹਿਗੁਰੂ ਜੀ ਦੇ ਉੱਤੇ ਭਰੋਸਾ ਰੱਖੋ। ਮੇਰੇ ਵਾਹਿਗੁਰੂ ਜੀ ਨੂੰ ਸਭ ਦੀ ਫਿਕਰ ਆ। ਉਸ ਨੂੰ ਪਤਾ ਹੈ ਕਿ ਕੌਣ ਸੱਚਾ ਹੈ ਤੇ ਕੌਣ ਝੂਠਾ। ਇਸ ਲਈ ਇਹਨਾਂ ਲੋਕਾਂ ਦੀਆਂ ਗੱਲਾਂ ਦੀ ਪਰਵਾਹ ਨਾ ਕਰਦੇ ਹੋਏ, ਇਹਨਾਂ ਬੁਰਾਈ ਕਰਨ ਵਾਲੇ ਲੋਕਾਂ ਵੱਲ ਧਿਆਨ ਨਾ ਦਿੰਦੇ ਹੋਏ, ਸਿਰਫ ਤੇ ਸਿਰਫ ਆਪਣਾ ਧਿਆਨ ਆਪਣੇ ਕੰਮ ਪ੍ਰਤੀ, ਆਪਣੇ ਲਕਸ਼ ਪ੍ਰਤੀ ਰੱਖੋ ਅਤੇ ਆਪਣੇ ਵਾਹਿਗੁਰੂ ਜੀ ਦੇ ਉੱਤੇ ਆਪਣਾ ਭਰੋਸਾ ਪੱਕਾ ਕਰੋ। ਇਹਨਾਂ ਨਿੰਦਕਾਂ, ਇਹਨਾਂ ਵਿਰੋਧੀਆਂ ਦਾ ਕੰਮ ਬਦਨਾਮੀ ਕਰਨਾ ਹੈ, ਪਰ ਤੁਸੀਂ ਆਪਣੇ ਲਕਸ਼ ਨੂੰ ਪ੍ਰਾਪਤ ਕਰਨ ਲਈ ਮਿਹਨਤ ਕਰਨ ਤੋਂ ਨਹੀਂ ਹਟਣਾ, ਆਪਣਾ ਧਿਆਨ ਆਪਣੇ ਲਕਸ਼ ਤੋਂ ਨਹੀਂ ਭਟਕਾਉਣਾ, ਆਪਣੇ ਸੁਪਨੇ ਤੋਂ ਨਹੀਂ ਹਟਾਉਣਾ ਤੇ ਇਮਾਨਦਾਰੀ ਦੇ ਨਾਲ ਮਿਹਨਤ ਕਰਨੀ ਨਹੀਂ ਛੱਡਣੀ, ਕਿਉਂਕਿ ਜੇ ਤੁਸੀਂ ਸੱਚੇ ਹੋ ਤਾਂ ਲੋਕ ਚਾਹੇ ਲੱਖ ਕੋਸ਼ਿਸ਼ਾਂ ਕਰ ਲੈਣ, ਪਰ ਤੁਹਾਡਾ ਕੁਝ ਵੀ ਨਹੀਂ ਵਿਗਾੜ ਸਕਣ। ਇਹ ਤਾਂ ਸਿਰਫ ਤੁਹਾਨੂੰ ਤੁਹਾਡੀ ਹਿੰਮਤ ਤੋੜਨ ਦੇ ਲਈ, ਤੁਹਾਨੂੰ ਤੁਹਾਡੇ ਲਕਸ਼ ਤੋਂ ਭਟਕਾਉਣ ਦੇ ਲਈ, ਤੁਹਾਡੇ ਸੁਪਨੇ ਨੂੰ ਨਾਕਾਮਯਾਬ ਕਰਨ ਦੇ ਲਈ ਉਹਨਾਂ ਦੀਆਂ ਕੋਸ਼ਿਸ਼ਾਂ ਹੁੰਦੀਆਂ ਨੇ। ਪਰ ਤੁਸੀਂ ਆਪਣੇ ਵਾਹਿਗੁਰੂ ਜੀ 'ਤੇ ਭਰੋਸਾ ਰੱਖ ਕੇ ਆਪਣੀ ਇਮਾਨਦਾਰੀ ਦੇ ਨਾਲ ਮਿਹਨਤ ਕਰਨੀ ਹੈ। ਤੁਸੀਂ ਆਪਣਾ ਧਿਆਨ ਸਿਰਫ ਤੇ ਸਿਰਫ ਆਪਣੇ ਲਕਸ਼ ਵੱਲ ਰੱਖਣਾ ਹੈ ਅਤੇ ਵਾਹਿਗੁਰੂ ਅੱਗੇ ਅਰਦਾਸ ਕਰਕੇ ਤੁਰਨਾ ਹੈ। ਵਾਹਿਗੁਰੂ ਜੀ ਦੇ ਅੱਗੇ ਅਰਦਾਸ ਕਰਕੇ ਤੁਰਨਾ ਹੈ ਕਿ ਪਾਤਸ਼ਾਹ ਮੇਰੇ ਅੰਗ ਸੰਗ ਸਹਾਈ ਹੋਣਾ, ਮੇਰੇ ਕੋਲੋਂ ਕੁਝ ਵੀ ਅਜਿਹਾ ਨਾ ਕਰਵਾਉਣਾ ਜਿਸ ਨਾਲ ਮੇਰੇ ਮਾਤਾ ਪਿਤਾ ਦਾ ਜਾਂ ਤੁਹਾਡਾ ਦਿਲ ਦੁਖੇ। ਪਾਤਸ਼ਾਹ ਜੀ, ਤੁਸੀਂ ਸੱਚੀ ਸੁੱਚੀ ਮੱਤ ਬਖਸ਼ਣੀ, ਮਨ ਨੀਵਾਂ ਤੇ ਮੱਤ ਉੱਚੀ ਰੱਖਣੀ। ਪਾਤਸ਼ਾਹ ਵਾਹਿਗੁਰੂ ਜੀ, ਮੈਨੂੰ ਔਖੇ ਸੌਖੇ ਰਾਹਾਂ ਵਿੱਚੋਂ ਬਾਂਹ ਫੜ ਕੇ ਬਾਹਰ ਕੱਢਣਾ, ਤਾਂ ਦੇਖਣਾ ਮੇਰੇ ਵਾਹਿਗੁਰੂ ਜੀ ਨੇ ਤੁਹਾਨੂੰ ਤੱਤੀ ਵਾ ਵੀ ਨਹੀਂ ਲੱਗਣ ਦੇਣੀ। ਇਨਸਾਨ ਆਪਣੀਆਂ ਤੇ ਆਪਣੇ ਵਾਹਿਗੁਰੂ ਜੀ ਦੀਆਂ ਨਜ਼ਰਾਂ ਦੇ ਵਿੱਚ ਸੱਚਾ ਹੋਣਾ ਚਾਹੀਦਾ ਹੈ। ਕੋਈ ਕੁਝ ਵੀ ਕਰ ਲਵੇ, ਕੁਝ ਨਹੀਂ ਵਿਗਾੜ ਸਕਦਾ। ਤੇ ਆਓ ਲੋਕਾਂ ਦੀ ਪਰਵਾਹ ਨਾ ਕਰਦੇ ਹੋਏ ਆਪਣੇ ਸੁਪਨੇ ਨੂੰ ਪੂਰਾ ਕਰਨ ਦੇ ਲਈ ਇਮਾਨਦਾਰੀ ਅਤੇ ਲਗਨ ਦੇ ਨਾਲ ਮਿਹਨਤ ਕਰੀਏ ਅਤੇ ਆਪਣੇ ਵਾਹਿਗੁਰੂ ਜੀ ਦੇ ਉੱਤੇ ਭਰੋਸਾ ਰੱਖ ਕੇ ਆਪਣੇ ਵਾਹਿਗੁਰੂ ਜੀ ਨੂੰ ਸਵਾਸ ਸਵਾਸ ਯਾਦ ਕਰੀਏ, ਤਾਂ ਦੇਖਣਾ ਮੇਰੇ ਵਾਹਿਗੁਰੂ ਜੀ ਹਰੇਕ ਔਖੇ ਸੌਖੇ ਰਾਹ ਦੇ ਵਿੱਚ ਤੁਹਾਡੀ ਰੱਖਿਆ ਕਰਨਗੇ, ਤੁਹਾਡੇ ਅੰਗ ਸੰਗ ਸਹਾਈ ਹੋਣਗੇ। ਪਿਆਰੀ ਸਾਧ ਸੰਗਤ ਜੀ, ਜੇਕਰ ਇਹ ਵੀਡੀਓ ਵਧੀਆ ਲੱਗੀ ਹੋਵੇ ਤਾਂ ਇਸ ਵੀਡੀਓ ਨੂੰ ਲਾਈਕ ਅਤੇ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ। ਕਮੈਂਟ ਬਾਕਸ ਦੇ ਵਿੱਚ ਜਾ ਕੇ ਆਪਣੇ ਸੁਝਾਅ ਜਾਂ ਫਿਰ ਵਾਹਿਗੁਰੂ ਜੀ ਲਿਖਣਾ ਨਾ ਭੁੱਲਣਾ। ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਵੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।